ਗਲਵਜ਼ ਪਾ ਲਿਆ, ਗਰਮੀ ਬਹੁਤ ਜ਼ਿਆਦਾ ਗਰਮੀ ਆ ਯਾਰ। ਸਪੋਰਟਸ ਆ ਨਾ ਬਹੁਤ ਔਖੀ ਆ ਕਰਨੀ, ਜਣਾ ਖਣਾ ਕਹਿ ਤਾਂ ਦਿੰਦਾ ਵੀ ਇਹ ਸਪੋਰਟਸਮੈਨ ਇਹਦੇ ਪੱਲੇ ਕੱਖ ਨਹੀਂ, ਪਰ ਸਪੋਰਟਸ ਕਰਨੀ ਨਾ ਬਹੁਤ ਔਖੀ ਆ। ਫਿਰ ਵੀ ਮੇਰੀ ਸੀ ਇਹਦੇ ਨਾਲ ਸਾਹ ਚੜ੍ਹਦਾ ਪਿਆ ਸੀ, ਜਾਣੀ ਕਿ ਐਂ ਵੀ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel mister Saroye vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਪੰਜਵਾਂ ਦਿਨ ਆ ਜੀ, ਡੇ ਪੰਜ ਅੱਜ। ਤੇ ਸਵੇਰੇ ਮੈਂ ਅੱਜ ਪੂਰੇ ਪੰਜ ਵਜੇ ਉੱਠ ਗਿਆ ਸੀਗਾ। ਸਵੇਰੇ ਪੰਜ ਵਜੇ ਉੱਠ ਕੇ ਪਹਿਲਾਂ ਮੈਂ ਗਰਮ ਪਾਣੀ ਕੀਤਾ। ਗਰਮ ਪਾਣੀ ਕਰਕੇ, ਗਰਮ ਪਾਣੀ ਪੀ ਕੇ, ਬਰਸ਼ ਵਗੈਰਾ ਕਰਕੇ, ਮੈਂ ਫਰੈਸ਼ ਵਗੈਰਾ ਹੋ ਕੇ ਗਰਾਊਂਡ ਦੇ ਵਿੱਚ ਜਾਣ ਲਈ ਮੈਂ ਤਿਆਰ ਹੋ ਗਿਆ ਜੀ। ਸੋ ਕੱਲ੍ਹ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ, ਦੋ ਤਿੰਨ ਦਿਨ ਤੋਂ ਨਾ ਬਹੁਤ ਜ਼ਿਆਦਾ ਮਤਲਬ body 'ਤੇ ਲੋਡ ਜ਼ਿਆਦਾ ਲਿਆ ਜਾ ਰਿਹਾ, ਵੀ ਜਿਹਦੇ ਕਰਕੇ ਨਾ ਮਤਲਬ ਵੀ ਸਰੀਰ ਆ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਦਰਦ ਕਰਦਾ ਪਿਆ ਯਾਰ, ਖਾਸ ਕਰਕੇ ਲੱਤਾਂ ਲੱਤਾਂ 'ਤੇ ਜ਼ਿਆਦਾ ਲੋਡ ਲਿੱਤਾ ਜਾ ਰਿਹਾ, ਕਿਉਂਕਿ ਲ- ਜਿੰਮ ਦੇ ਵਿੱਚ ਵੀ ਦੇਖਿਆ ਮੈਂ, ਜਿੰਮ ਦੇ ਵਿੱਚ ਵੀ ਬਹੁਤ ਲੱਤਾਂ ਦਾ workout ਕੀਤਾ ਅਤੇ ਪੌੜੀਆਂ ਕੀਤੀਆਂ ਨਾ, ਅਤੇ ਲੱਤਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਪੇਨ ਕਰਦੀਆਂ ਪਈਆਂ ਨੇ। ਸੋ ਦਿਲ ਨਹੀਂ ਕਰਦਾ ਕਿ ਵੀ workout ਕਰਨ ਨੂੰ, ਪਰ ਕਰੀਏ ਕੀ, ਮਜਬੂਰੀ ਆ, workout ਕਰਨਾ ਜ਼ਰੂਰੀ ਆ। ਅਤੇ ਜਿਹੜਾ ਟਾਈਮ ਆ, ਟਾਈਮ ਹੋ ਗਿਆ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਆ ਪੂਰੇ, ਅਤੇ ਆਪਾਂ ਛੇ ਵਜੇ ਗਰਾਊਂਡ ਦੇ ਵਿੱਚ ਜਾਣਾ ਵਾ। ਅਤੇ ਮੈਂ ਸਾਰਾ ਕੁਛ ਆਪਣਾ ਬੈਗ ਵਗੈਰਾ ਜਿਹੜਾ ਮੈਂ ਸਾਰਾ ਕੁਛ ਮੈਂ ਰੈਡੀ ਕਰਕੇ ਰੱਖ ਲਿਆ, ਸਮਾਨ ਵਗੈਰਾ ਪਾ ਕੇ ਰੱਖ ਲਿਆ। ਹੁਣ ਆਪਾਂ ਬਲੈਕ ਕੌਫੀ ਬਣਾ ਲਈ ਆ। ਬਲੈਕ ਕੌਫੀ ਪੀ ਕੇ ਅਤੇ ਆਪਾਂ ਜਾਵਾਂਗੇ ਸਿੱਧਾ ਗਰਾਊਂਡ ਦੇ ਵਿੱਚ। ਗਰਾਊਂਡ ਦੇ ਵਿੱਚ ਜਾ ਕੇ ਅਤੇ ਆਪਾਂ ਲਾਵਾਂਗੇ ਜਿੰਮ, ਕਿਉਂਕਿ ਅੱਜ ਸ਼ੁੱਕਰਵਾਰ ਹੈਗਾ ਵਾ, ਅੱਜ ਸਟਰੈਂਥ training ਹੋਣੀ ਆ। ਸੋ ਅੱਜ ਆਪਾਂ ਮਿਕਸ ਸਟਰੈਂਥ training ਜੀ ਕਰਾਂਗੇ, ਬਾਈਸੈਪ, ਟਰਾਈਸੈਪ, ਸ਼ੋਲਡਰ, ਹਾਂ, ਅਤੇ ਇੱਦਾਂ ਦੇ ਆਪਾਂ ਛੋਟੀ ਛੋਟੀ exercise ਕਰਾਂਗੇ ਆਪਾਂ ਘੰਟਾ ਡੇਢ ਘੰਟਾ, ਅਤੇ ਪੰਦਰਾਂ ਵੀਹ ਮਿੰਟ ਫਿਰ ਆਪਾਂ ਟ੍ਰੈਡਮਿਲ ਦੇ ਉੱਤੇ ਵੋਕ ਕਰਾਂਗੇ ਜੀ। ਸੋ ਦੋਸਤੋ, ਹੁਣ ਮਿਲਾਂਗੇ ਆਪਾਂ ਤੁਹਾਨੂੰ ਸਿੱਧਾ ਗਰਾਊਂਡ ਦੇ ਵਿੱਚ, ਅਤੇ ਵਲੋਗ ਦੇ ਨਾਲ ਬਣੇ ਰਹੋ ਜੀ। ਹਾਂਜੀ, ਆਪਾਂ ਹੁਣ ਆ ਗਏ ਹਾਂ ਗਰਾਊਂਡ ਦੇ ਵਿੱਚ ਜੀ, ਅਤੇ ਸਭ ਤੋਂ ਪਹਿਲਾਂ ਆਪਾਂ ਸਟ੍ਰੈਚਿੰਗ ਕਰਾਂਗੇ। ਸਟ੍ਰੈਚਿੰਗ ਕਰਕੇ ਫਿਰ ਹਲਕਾ ਜਿਹਾ ਵਾਰਮ ਅਪ ਕਰਾਂਗੇ ਪੰਦਰਾਂ ਕੁ ਮਿੰਟ। ਪੰਦਰਾਂ ਕੁ ਮਿੰਟ ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਇਹ ਜਿੰਮ ਦੇ ਵਿੱਚ ਸਟਰੈਂਥ training ਕਰਾਂਗੇ, exercise ਲਾਵਾਂਗੇ ਆਪਾਂ ਫੁੱਲ body ਦੀ। ਸੋ ਹੁਣ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕਰਦੇ ਸਟ੍ਰੈਚਿੰਗ, ਫਿਰ ਵਾਰਮ ਅਪ, ਫਿਰ ਮਿਲਦੇ ਆਪਾਂ ਜਿੰਮ ਦੇ ਵਿੱਚ। ਜਿੰਮ ਦੇ ਵਿੱਚ ਆ ਗਏ ਆਪਾਂ। ਸਭ ਤੋਂ ਪਹਿਲਾਂ ਆਪਾਂ ਮੈਂ ਟਰਾਈਸੈਪ ਦਾ workout ਕੀਤਾ। ਟਰਾਈਸੈਪ ਤੋਂ ਮੈਂ ਬਾਈਸੈਪ ਲਾਉਣੇ ਸੀ ਅਤੇ ਫੋਰ ਆਰਮ ਲਾਉਣੇ ਸੀਗੇ, ਕਿਉਂਕਿ ਦੇਖੋ, ਜੇ ਤੁਸੀਂ ਬੋਕਸਿੰਗ ਕਰਦੇ ਹੋ ਨਾ, ਬੋਕਸਿੰਗ ਦੇ ਵਿੱਚ ਇਹ ਆ ਵੀ ਤੁਹਾਡੇ ਨਾ ਬਾਹਾਂ ਦੇ ਵਿੱਚ, ਸ਼ੋਲਡਰਾਂ ਦੇ ਵਿੱਚ, ਬਾਈਸੈਪ, ਟਰਾਈਸੈਪ ਦੇ ਵਿੱਚ ਤੁਹਾਡੇ ਜਾਨ ਹੋਣੀ ਬਹੁਤ ਜ਼ਰੂਰੀ ਆ। ਜੇ ਤੁਹਾਡੇ ਸ਼ੋਲਡਰਾਂ ਦੇ ਵਿੱਚ, ਬਾਈਸੈਪ ਦੇ ਵਿੱਚ, ਟਰਾਈਸੈਪ ਦੇ ਵਿੱਚ ਜਾਨ ਹੋਏਗੀ ਤਾਂ ਹੀ ਤੁਸੀਂ ਮਤਲਬ ਵੀ ਪੰਚ ਵਧੀਆ ਮਾਰ ਸਕਦੇ ਹੋ, ਸਪੀਡ ਆਏਗੀ ਪੰਚ ਦੇ ਵਿੱਚ, ਪਾਵਰ ਆਏਗੀ, ਸਟਰੈਂਥ ਆਏਗੀ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰੋਗੇ, ਤੁਸੀਂ ਸਟਰੈਂਥ training ਨਹੀਂ ਕਰੋਗੇ, ਉਦੋਂ ਤੱਕ ਮਤਲਬ ਵੀ ਤੁਹਾਡੇ ਪੰਚਾਂ ਦੇ ਵਿੱਚ ਪਾਵਰ ਨਹੀਂ ਆਏਗੀ। ਇਕੱਲਾ ਐਂ ਨਹੀਂ ਹੈਗਾ ਵੀ ਤੁਸੀਂ ਸਪੀਡ workout ਕਰੀ ਜਾਓ, ਇੰਡੋਰੈਂਸ ਕਰੀ ਜਾਓ ਅਤੇ ਤੁਸੀਂ ਮਤਲਬ ਵੀ ਸਟਰੈਂਥ training ਕਰੋ ਹੀ ਨਾ ਤੁਸੀਂ। ਸੋ ਇਸ ਕਰਕੇ ਸਟਰੈਂਥ training ਸਾਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਭਾਵੇਂ ਤੁਸੀਂ ਕੀ ਕੋਈ ਵੀ ਗੇਮ ਕਰਦੇ ਹੋ ਤੁਸੀਂ, ਜਿੰਨਾ ਸਾਨੂੰ fitness 'ਤੇ ਅਸੀਂ ਧਿਆਨ ਦਿੰਦੇ ਹਾਂ, ਉਨਾ ਹੀ ਸਾਨੂੰ ਮਤਲਬ ਵੀ ਆਪਣੀ ਸਟਰੈਂਥ training ਦੇ ਉੱਤੇ ਸਾਨੂੰ ਧਿਆਨ ਦੇਣਾ ਪੈਂਦਾ ਵਾ, ਜੇ ਤੁਸੀਂ ਆਪਣੀ ਪਰਫੋਰਮੈਂਸ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹੋ। ਸੋ ਇਸ ਕਰਕੇ ਮੈਂ ਪੌਣਾ ਘੰਟਾ, ਘੰਟਾ ਡੇਢ ਘੰਟਾ ਮੈਂ ਟੋਟਲ ਮੈਂ ਜਿੰਮ ਦੇ ਵਿੱਚ workout ਕੀਤਾ। ਜੋ ਵੀ ਮੇਰੇ ਮਾਈਂਡ ਦੇ ਵਿੱਚ exercise ਆਈਆਂ, ਮੈਂ ਉਹ ਟੋਟਲੀ workout ਕੀਤਾ।
ਹਾਂਜੀ ਹਾਂਜੀ ਜਿਹੜਾ ਅੱਜ ਦਾ ਆਪਣਾ workout ਸੀਗਾ, ਜਿਹੜਾ ਸਵੇਰ ਦਾ ਨਾ ਸੈਸ਼ਨ, ਉਹ ਆਪਣਾ ਖਤਮ ਹੋ ਗਿਆ ਜੀ। ਸਭ ਤੋਂ ਪਹਿਲਾਂ ਪਾ ਕੇ ਸਵੇਰੇ ਸਟ੍ਰੈਚਿੰਗ ਕੀਤੀ, ਸਟ੍ਰੈਚਿੰਗ ਕਰਕੇ ਹਲਕਾ ਜਿਹਾ ਵਾਰਮ ਅਪ ਕੀਤਾ ਪੰਦਰਾਂ ਕੁ ਮਿੰਟ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਸਟਰੈਂਥ training ਕੀਤੀ ਹੈ ਨਾ, ਜਿੰਮ ਦੇ ਵਿੱਚ exercise ਕੀਤੀ ਆ, ਸਟਰੈਂਥ training ਕੀਤੀ। ਤੇ ਫਿਰ ਉਸ ਤੋਂ ਬਾਅਦ ਮੈਂ ਪੰ ਵੀਹ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਵੋਕ ਕੀਤੀ, ਤੇ ਫਿਰ ਉਸ ਤੋਂ ਬਾਅਦ ਮੈਂ ਕੂਲ ਡਾਊਨ ਕੀਤਾ। ਬਸ ਜਿਹੜਾ ਸਵੇਰ ਦਾ ਆਪਣਾ workout ਸੀ, ਇਹ ਅੱਜ ਦਾ ਆਪਣਾ workout ਸੀਗਾ। ਤੇ ਉਸ ਤੋਂ ਬਾਅਦ ਪ੍ਰੋਟੀਨ ਸ਼ੇਕ ਪੀਤਾ, ਤੇ ਹੁਣ ਚੱਲਦੇ ਹਾਂ ਆਪਾਂ ਘਰੇ, ਤੇ ਘਰੇ ਜਾ ਕੇ ਆਪਾਂ ਕਰਾਂਗੇ ਬ੍ਰੇਕਫਾਸਟ ਜੀ, ਤੇ ਫਿਰ ਉਸ ਤੋਂ ਬਾਅਦ ਸ਼ਾਮੀ ਪੰਜ ਵਜੇ ਮਿਲਦੇ ਹਾਂ ਜੀ।
ਘਰ ਆ ਕੇ ਮੈਂ ਸੋਚਿਆ ਵੀ ਅੱਜ ਨਾ ਆਪਾਂ ਆਂਡਿਆਂ ਦੀ ਆਮਲੇਟ ਬਣਾਉਂਦੇ ਹਾਂ। ਮੈਂ ਚਾਰ ਅੰਡਿਆਂ ਦੀ ਆਮਲੇਟ ਬਣਾਈ, ਤੇ ਜਿਨ੍ਹਾਂ ਦੇ ਵਿੱਚੋਂ ਮੈਂ ਜਿਹੜਾ ਯੈਲੋ ਪਾਰਟ ਸੀਗਾ ਉਹ ਮੈਂ ਸਾਰਾ ਕੱਢਤਾ ਸੀਗਾ। ਤੇ ਕਿਉਂਕਿ ਯਾਰ ਬੰਦਾ ਨਾ, ਮੈਂ ਰੋਜ਼ ਵਾਈਟ ਐਗ ਖਾ ਰਿਹਾ ਸੀ, ਨਾਲ ਸੈਲਡ ਖਾ ਰਿਹਾ ਸੀ। ਵਾਈਟ ਐਗ ਖਾ ਖਾ ਕੇ ਨਾ ਬੰਦਾ ਇੱਕੋ ਚੀਜ਼ ਖਾ ਖਾ ਕੇ ਨਾ ਮਨ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ। ਸੋ ਮੈਂ ਸੋਚਿਆ ਵੀ ਕਿਉਂ ਨਾ ਵੀ ਆਪਾਂ ਮਤਲਬ ਵੀ ਆਪਾਂ ਆਂਡਿਆਂ ਦੀ ਮਤਲਬ ਵੀ ਆਮਲੇਟ ਬਣਾ ਲੈਂਦੇ ਹਾਂ। ਚੀਜ਼ ਤਾਂ ਉਹੀ ਹੈ, ਸੇਮ ਪ੍ਰੋਟੀਨ ਰਹਿਣਾ, ਸਾਰਾ ਕੁਛ ਹੋ ਰਹਿਣਾ, ਕਿਉਂਕਿ ਆਪਣਾ ਆਪਾਂ ਇਹਦੇ ਵਿੱਚ ਕੋਈ ਓਇਲ ਪਾਉਣਾ ਹੈਗਾ, ਇਹ 'ਚ ਕੁਛ ਵੀ ਨਹੀਂ ਪਾਉਣਾ। ਤੇ ਜਿਹੜਾ ਇਹਦਾ ਯੈਲੋ ਪਾਰਟ ਆਪਾਂ ਉਹ ਵੀ ਕੱਢ ਦੇਣਾ, ਤੇ ਮੇਰਾ ਸਾਰਾ ਯੈਲੋ ਪਾਰਟ ਕੱਢ ਦਿੱਤਾ। ਤੇ ਫਿਰ ਇਹਦੇ ਵਿੱਚ ਮੈਂ ਗ੍ਰੀਨ ਵੈਜੀਟੇਬਲ ਪਾ ਤੇ, ਜਿਵੇਂ ਵੀ ਪਿਆਜ਼ ਪਾ ਤਾ, ਹਰੀ ਮਿਰਚ ਪਾ ਤੀ ਤੇ ਸ਼ਿਮਲਾ ਮਿਰਚ ਪਾ ਤੀ, ਤੇ ਫਿਰ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਕਾਲੀ ਮਿਰਚ ਪਾਈ, ਤੇ ਨਾਲ ਫਿਰ ਇਹਦੇ ਵਿੱਚ ਸੇਂਧਾ ਨਮਕ ਪਾਇਆ, ਤੇ ਨਾਲ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਹਲਦੀ ਪਾ ਤੀ। ਤੇ ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾ ਮੈਂ ਮਿਕਸ ਕਰ ਲਿਆ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦਾ ਰਿਹਾ ਜਦੋਂ ਤੱਕ ਕਿ ਜੋ ਵੀ ਇਹਦੇ ਵਿੱਚ ਮੈਂ ਸਮਾਨ ਪਾਇਆ ਸੀ, ਮਟੀਰੀਅਲ ਪਾਇਆ ਸੀ ਵੀ ਇਹਦੇ ਵਿੱਚ ਨਾ ਘੁਲ, ਜਦੋਂ ਤੱਕ ਮੈਂ ਇਹਦੇ ਵਿੱਚ ਪਾਇਆ। ਤੇ ਬਾਅਦ ਉਹਦੇ ਵਿੱਚੋਂ ਮੈਂ ਇੱਕ ਨੋਨ ਸਟਿੱਕੀ ਤਵੇ ਦੇ ਉੱਤੇ ਸਾਰਾ ਕੁਛ ਇੱਦਾਂ ਹੀ ਪਾ ਤਾ, ਕਿਉਂਕਿ ਇਹਦੇ ਉੱਤੇ ਆਪਾਂ ਨੂੰ ਓਇਲ ਲਾਉਣ ਦੀ ਲੋੜ ਨਹੀਂ ਹੈਗੀ ਨੋਨ ਸਟਿੱਕੀ ਉੱਤੇ।
ਦੇਖ ਸਕਦੇ ਜੀ ਆਪਣਾ ਜਿਹੜਾ ਆਮਲੇਟ ਆ ਨਾ, ਕਿੰਨਾ ਵਧੀਆ ਬਣ ਕੇ ਹੋ ਗਿਆ। ਆਪਾਂ ਦੇਖੋ ਓਇਲ ਵੀ ਨਹੀਂ ਪਾਇਆ ਹੈਗਾ, ਸਿਰਫ ਨੋਨ ਸਟਿੱਕੀ ਉਹਦੇ ਤਵੇ ਤੇ ਆਪਾਂ ਰੱਖਿਆ ਸੀਗਾ। ਬਹੁਤ ਸੋਹਣੀ ਆਮਲੇਟ ਇਹ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇਹਦਾ ਪਾਸਾ ਚੇਂਜ ਕਰਦੇ ਹਾਂ।
ਦੇਖ ਸਕਦੇ ਹੋ ਤੁਸੀਂ ਆਪਣਾ ਜਿਹੜਾ ਆਮਲੇਟ ਆਪਣਾ ਨਾ ਬਹੁਤ ਸੋਹਣਾ ਬਣ ਕੇ ਰੈਡੀ ਹੋ ਗਿਆ। ਨਾ ਆਪਾਂ ਓਇਲ ਪਾਇਆ ਹੈਗਾ ਇਹਦੇ ਵਿੱਚ, ਕੁਝ ਵੀ ਨਹੀਂ ਪਾਇਆ ਹੈਗਾ, ਸਿਰਫ ਨੋਨ ਸਟਿੱਕੀ ਤਵੇ ਤੇ ਆਪਾਂ ਇਹਨੂੰ ਬਣਾਇਆ ਵਾ। ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਸੋਹਣਾ ਬਣ ਕੇ ਹੋ ਗਿਆ। ਇਹ ਲੱਗਦਾ ਜਿਵੇਂ ਪੀਜ਼ਾ ਹੁੰਦਾ ਨਾ, ਪੀਜ਼ਾ ਬਣਾਇਆ ਹੁੰਦਾ।
ਤੁਸੀਂ ਦੇਖ ਸਕਦੇ ਹੋ ਜੀ ਆਪਣਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਆਪਣਾ ਬਣ ਕੇ ਰੈਡੀ ਹੋ ਗਿਆ ਜੀ। ਤੇ ਜਿਹੜੀ ਆਪਾਂ ਚਾਰ ਅੰਡੇ ਦੀ ਆਮਲੇਟ ਲਈ ਸੀ ਜਿਹੜੀ ਉਹ ਆ ਜੀ, ਤੇ ਨਾਲ ਮੈਂ ਹਾਫ ਖੀਰਾ ਲਿਆ ਕੱਟ ਕਰਕੇ, ਤੇ ਹਾਫ ਮੈਂ ਗਾਜਰ ਕੱਟ ਕੀਤੀ ਆ, ਤੇ ਨਾਲ ਇੱਕ ਕੱਪ ਆ ਜਿਹੜਾ ਮੈਂ ਗ੍ਰੀਨ ਟੀ ਲਿਆ ਜੀ। ਇਹ ਆਪਣਾ ਅੱਜ ਦਾ ਬ੍ਰੇਕਫਾਸਟ ਆ ਜੀ। ਸੋ ਅਗਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ diet ਨੂੰ ਫੋਲੋ ਕਰ ਸਕਦੇ ਹੋ। ਲੋ ਜੀ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਆਪਣੀ ਮੀਲ ਦਾ ਟਾਈਮ ਹੋ ਗਿਆ। ਤੇ ਆਪਾਂ ਸਾਢੇ ਗਿਆਰਾਂ ਵਜੇ ਜਿਹੜੀ ਮੀਲ ਆ, ਉਹਦੇ ਵਿੱਚ ਆਪਾਂ ਪੰਜ ਛੇ ਗਿਰੀਆਂ ਬਦਾਮ ਦੀਆਂ ਲਈਆਂ ਤੇ ਤਿੰਨ ਚਾਰ ਅਖਰੋਟ ਦੀਆਂ ਗਿਰੀਆਂ ਤੇ ਥੋੜ੍ਹੇ ਜਿਹੇ ਆਪਾਂ ਕਾਜੂ ਲਿਆ, ਤੇ ਨਾਲ ਇਹਦੇ ਆਪਾਂ ਬਲੈਕ ਕੌਫੀ ਲਈ ਹੈ ਜੀ। ਇਹ ਆਪਣੀ ਜਿਹੜੀ ਸਾਢੇ ਗਿਆਰਾਂ ਵਾਲੀ ਮੀਲ ਆ, ਜਿਹੜੀ ਬ੍ਰੇਕਫਾਸਟ ਤੋਂ ਬਾਅਦ ਆਪਾਂ ਲੈਣੀ ਆ, ਉਹ ਮੀਲ ਹੈ ਜੀ ਇਹ। ਹਾਂਜੀ, ਦੋ ਵੱਜ ਗਿਆ ਜੀ ਤੇ ਆਪਣੇ ਲੰਚ ਦਾ ਟਾਈਮ ਹੋ ਗਿਆ ਜੀ। ਤੇ ਅੱਜ ਆਪਾਂ ਲਿਆ ਚਾਰ ਬੋਇਲ ਐਗ, ਤੇ ਨਾਲ ਆਪਾਂ ਲਿਆ ਤੀਹ ਗ੍ਰਾਮ ਰਾਈਸ, ਤੇ ਨਾਲ ਆਪਾਂ ਲਿਆ ਸਲਾਦ, ਤੇ ਨਾਲ ਆਪਾਂ ਲਈ ਆ ਨਾਲ ਆਪਾਂ ਥੋੜ੍ਹੀ ਜਿਹੀ ਕੜ੍ਹੀ ਲਈ ਆ ਇੱਕ ਬੋਇਲ। ਬਸ ਇਹ ਅੱਜ ਦਾ ਆਪਣਾ ਲੰਚ ਹੋਏਗਾ ਜੀ। ਸੋ weight ਘਟਾਉਣ ਲਈ ਇਹ ਬਹੁਤ ਵਧੀਆ diet ਆ, ਲੋ ਕਾਰਬਜ਼ ਤੇ ਹਾਈ ਪ੍ਰੋਟੀਨ diet ਆ ਜੀ ਇਹ। ਇਹ ਅੱਜ ਲੰਚ ਦੇ ਵਿੱਚ ਆਪਾਂ ਇਹ diet ਫੋਲੋ ਕਰਾਂਗੇ ਜੀ।
ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ ਜੀ। ਸੋ ਆਪਣਾ ਜਿਹੜਾ ਅੱਜ ਦਾ ਵਲੋਗ ਆ ਜੀ, ਆਪਣੇ ਵਲੋਗ ਦਾ ਪੰਜਵਾਂ ਦਿਨ ਆ ਜੀ ਤੇ ਸ਼ਾਮ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਚਾਰ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਤਿਆਰ ਹੋ ਗਏ ਆ। ਤੇ ਅੱਜ ਦਾ ਦਿਨ ਆ ਜਿਹੜਾ ਸ਼ੁੱਕਰਵਾਰ ਆ ਤੇ ਆਪਾਂ ਆਪਣਾ ਬੈਗ ਪ੍ਰੈਕਟਿਸ ਵਾਲਾ ਤਿਆਰ ਕਰ ਲਿਆ। ਉਹਦੇ ਵਿੱਚ gloves, head guard, T shirt, boxing bandage, protein ਵਗੈਰਾ ਸਾਰਾ ਕੁਛ ਆਪਾਂ ਪਾ ਲਿਆ। ਤੇ ਅੱਜ ਦੇਖੋ ਕੋਚ ਸਾਹਿਬ ਕੀ ਕਰਾਉਂਦੇ। ਵੈਸੇ ਅੱਜ ਸ਼ੁੱਕਰਵਾਰ ਆ, ਮੈਨੂੰ ਲੱਗਦਾ ਅੱਜ ਸਪਾਰਿੰਗ ਹੋਊਗੀ, ਫਾਈਟਾਂ ਹੋਣਗੀਆਂ, ਜਿਵੇਂ ਸਾਡੀਆਂ ਮੰਗਲਵਾਰ ਹੋਈਆਂ ਸੀ ਫਾਈਟਾਂ। ਮੈਂ ਤੁਹਾਨੂੰ ਦਿਖਾਈਆਂ ਵੀ ਸੀਗੀਆਂ ਆਪਣੇ ਪਿਛਲੇ ਬਲੌਗ ਦੇ ਵਿੱਚ, ਦੂਜੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਈਆਂ ਸੀ। ਜੇ ਤੁਸੀਂ ਉਹ ਫਾਈਟਾਂ ਨਹੀਂ ਦੇਖੀਆਂ ਸਾਡੀਆਂ ਤੇ ਉਹ ਤੁਸੀਂ ਮੇਰਾ ਜਿਹੜਾ ਦੋ ਨੰਬਰ ਡੇ ਟੂ ਵਾਲਾ ਬਲੌਗ ਆ ਜਿਹੜਾ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਤੇ ਅੱਜ ਵੀ ਸਾਡੀਆਂ ਫਾਈਟਾਂ ਲੱਗਣਗੀਆਂ। ਬਾਕੀ ਦੇਖੋ, ਬਾਕੀ ਕੋਚ ਸਾਹਿਬ ਦੇ ਮੂਡ 'ਤੇ ਡਿਪੈਂਡ ਕਰਦਾ ਵੀ ਇਕੱਲੇ ਇਕੱਲੇ ਨਾਲ ਪਾਰਟਨਰ ਨਾਲ ਫਾਈਟ ਲਵਾਉਣੀ ਹੈ ਜਾਂ ਫਿਰ ਸਕੂਲ ਬਾਕਸਿੰਗ ਕਰਾਉਣੀ ਹੈ ਜਾਂ ਫਿਰ ਕਿੱਦਾਂ, ਮਤਲਬ ਵੀ ਹੈ ਨਾ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਅਤੇ ਜਿਹੜਾ ਸਾਡਾ ਹਾਲ ਆ, ਜਿੱਥੇ ਰਿੰਗ ਆ, ਸਾਡਾ ਬਾਕਸਿੰਗ ਰਿੰਗ ਆ, ਉੱਥੇ ਬਹੁਤ ਜ਼ਿਆਦਾ ਹੁੰਮਸ ਜਿਹੀ ਹੁੰਦੀ ਆ ਅਤੇ ਸਾਹ ਬਹੁਤ ਜ਼ਿਆਦਾ ਚੜ੍ਹਦਾ ਵਾ ਉੱਥੇ, ਹੈ ਨਾ। ਅਤੇ ਦੇਖਦੇ ਹੁਣ ਬਾਕੀ ਕੋਚ ਸਾਹਿਬ ਕੀ ਕਰਾਉਂਦੇ ਆ ਅਤੇ ਆਪਾਂ ਸਾਰਾ ਬੈਗ ਬੂਗ ਆਪਣਾ ਤਿਆਰ ਕਰ ਲਿਆ। ਅਤੇ ਯਾਰ ਸਰੀਰ ਨਾ ਬਹੁਤ ਜ਼ਿਆਦਾ ਯਾਰ ਦਰਦ ਕਰੀ ਜਾਂਦਾ, ਲੱਤਾਂ ਅਲੱਗ ਦਰਦ ਕਰੀ ਜਾਂਦੀ ਆ, ਉੱਪਰ body ਅਲੱਗ ਦਰਦ ਕਰੀ ਜਾਂਦੀ ਆ, ਕਿਉਂਕਿ ਜ਼ੋਰ ਬਹੁਤ ਜ਼ਿਆਦਾ ਲੱਗਦਾ ਪਿਆ ਵਾ। ਕੁਛ ਕਰਨ ਨੂੰ ਨਾ ਵੈਸੇ ਦਿਲ ਨਹੀਂ ਕਰਦਾ ਪਿਆ, ਦਿਲ ਕਰਦਾ ਵੀ ਰੈਸਟ ਕਰ ਲਈਏ। ਇੱਕ ਦਿਲ ਕਰਦਾ ਪਿਆ ਵਾ ਕਿ ਚੱਲ ਅੱਜ ਸ਼ੁੱਕਰਵਾਰ ਆ, ਕੱਲ੍ਹ ਸ਼ਨੀਵਾਰ ਆ, ਐਤਵਾਰ ਦੀ ਰੈਸਟ ਹੋ ਜਾਣੀ ਕੰਪਲੀਟ ਅਤੇ ਰੈਸਟ ਕਰਕੇ ਸਰੀਰ ਠੀਕ ਹੋ ਜਾਊਗਾ। ਇੱਕ ਦੋ ਦਿਨ ਦੀ ਤਾਂ ਗੱਲ ਹੈ, ਲਾ ਲੈਂਦੇ ਹਾਂ ਜ਼ੋਰ, ਹੈ ਨਾ। ਸੋ ਦੇਖਦੇ ਹਾਂ, ਅੱਜ ਸ਼ੁੱਕਰਵਾਰ, ਕੱਲ੍ਹ ਨੂੰ ਸ਼ਨੀਵਾਰ, ਦੋ ਤਿੰਨ ਮਤਲਬ ਵੀ ਦੋ ਦਿਨ ਦੀ ਗੱਲ ਆ, ਬਸ ਲਾ ਲੈਂਦੇ ਜ਼ੋਰ। ਚਲੋ ਹੁਣ ਜਾਂਦੇ ਹਾਂ ਫਿਰ ਆਪਾਂ ਗਰਾਊਂਡ ਅਤੇ ਗਰਾਊਂਡ ਜਾ ਕੇ ਆਪਾਂ ਦੇਖਦੇ ਕੋਚ ਸਾਹਿਬ ਸਾਨੂੰ ਕੀ ਹੁਕਮ ਦਿੰਦੇ ਆ ਅਤੇ ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਵਲੋਗ ਦੇ ਵਿੱਚ ਦੇਵਾਂਗੇ ਜੀ।
ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਅੱਜ ਆਪਣਾ ਸਪੇਰਿੰਗ ਡੇ ਆ। ਵਾਰਮ ਅਪ ਕਰ ਲਿਆ ਚੰਗੀ ਤਰ੍ਹਾਂ ਆਪਾਂ। ਵਾਰਮ ਅਪ ਕਰਕੇ ਆਪਾਂ ਗਲਵਜ਼ ਵਗੈਰਾ ਪਾਉਂਦੇ ਪਏ ਹਾਂ ਤੇ ਹੁਣ ਤਿੰਨ ਤਿੰਨ ਮਿੰਟ ਤਿੰਨ ਰਾਊਂਡ ਸਪੇਰਿੰਗ ਲੱਗਣੀ ਆ ਤੇ ਉਹ ਤੁਹਾਨੂੰ ਦਿਖਾਵਾਂਗੇ ਅਸੀਂ ਸਪੇਰਿੰਗ ਦੇ। ਤੇ ਜਿਵੇਂ ਪਹਿਲਾਂ ਮੰਗਲਵਾਰ ਤੁਸੀਂ ਦੇਖੀ ਬਲੌਗ ਟੂ ਦੇ ਵਿੱਚ। ਸੋ ਵਾਰਮ ਅਪ ਕਰਦੇ ਦਾ ਵੀਡੀਓ ਬਣਾਉਂਦੇ ਦਾ ਟਾਈਮ ਨਹੀਂ ਲੱਗਾ ਹੈਗਾ ਤੇ ਸਿੱਧਾ ਵਾਰਮ ਅਪ ਹੋ ਕੇ ਤੇ ਆਪਾਂ ਗਲਵਜ਼ ਪਾ ਲਿਆ। ਗਰਮੀ ਬਹੁਤ ਜ਼ਿਆਦਾ ਗਰਮੀ ਆ ਯਾਰ, ਗਰਮੀ ਦੇ ਵਿੱਚ ਲੜਨਾ ਬਹੁਤ ਔਖਾ। ਸੋ ਹੁਣ ਤੁਹਾਨੂੰ ਫਾਈਟਾਂ ਦਿਖਾਵਾਂਗੇ, ਦੇਖਿਓ ਜੀ, ਆ ਜਾਓ। ਹਾਂਜੀ, ਜਿਹੜੀ ਸਾਡੀ ਸਪੇਰਿੰਗ ਸੀ ਤਿੰਨ ਰਾਊਂਡ, ਉਹ ਮਤਲਬ ਵੀ ਖਤਮ ਹੋ ਗਈ ਆ। ਮੇਰੀ ਤਾਂ ਯਾਰ ਅੱਜ ਗੰਮ ਸ਼ੀਟ ਵੀ ਨਾ ਪਤਾ ਨਹੀਂ ਘਰੇ ਰਹਿ ਗਈ, ਪਤਾ ਨਹੀਂ ਗਵਾਚ ਗਈ ਪ੍ਰੈਕਟਿਸ ਕਰਦੇ ਹੋਏ। ਤੇ ਆਹ ਗੰਮ ਸ਼ੀਟ ਆ ਜਿਹੜੀ ਮੁੰਡਾ ਕੋਈ ਨਵਾਂ ਹੀ ਲੈ ਕੇ ਆਇਆ ਸੀ, ਉਹਨੇ ਹਜੇ ਬਣਾਈ ਨਹੀਂ ਹੈਗੀ। ਮੈਂ ਇਹੀ ਪਾ ਕੇ ਚੜ੍ਹ ਗਿਆ। ਇੱਕ ਤਾਂ ਸਾਹ ਬਹੁਤ ਚੜ੍ਹਦਾ ਪਿਆ ਸੀ ਕਿਉਂਕਿ ਜਿਹੜੀ ਮੇਰੀ ਗੰਮ ਸ਼ੀਟ ਸੀਗੀ ਸਹੀ ਨਹੀਂ ਸੀਗੀ ਮੇਰੇ ਮੁਤਾਬਿਕ, ਤੇ ਇਸ ਕਰਕੇ ਫਿਰ ਮੈਂ ਮਤਲਬ ਤਿੰਨ ਰਾਊਂਡ ਸਪੇਰਿੰਗ ਦੇ ਲਾਏ ਆ, ਹਨਾ। ਠੀਕ ਠੀਕ ਲੱਗੇ, ਤਿੰਨ ਨਹੀਂ ਸੱਤ, ਸੋਰੀ, ਚਾਰ ਰਾਊਂਡ ਲੱਗੇ ਆ। ਉਹ ਸਾਹਿਬ ਕਹਿੰਦੇ ਵੀ ਤੁਸੀਂ ਵਧੀਆ ਨਹੀਂ ਖੇਡਦੇ ਪਏ, ਵੀ ਚਾਰ ਰਾਊਂਡ ਲਵਾਵਾਂਗੇ ਤੁਹਾਡੇ। ਫਿਰ ਚਾਰ ਰਾਊਂਡ ਲੱਗ ਗਏ ਸਪੇਰਿੰਗ ਤੇ, ਯਾਨੀ ਕਿ ਵਧੀਆ ਜ਼ੋਰ ਲੱਗ ਗਿਆ ਯਾਰ, ਹਨਾ। ਇੱਕ ਗਰਮੀ ਬਹੁਤ ਹੀ ਜ਼ਿਆਦਾ ਹੱਦੋਂ ਵੱਧ ਗਰਮੀ ਆ, ਉੱਪਰ ਟੀਨ ਪਈ ਹੋਈ ਆ, ਤੁਸੀਂ ਦੇਖ ਸਕਦੇ ਹੋ ਨਾ।
ਟੀਨ ਇੱਕ ਗਰਮੀ ਦੇ ਵਿੱਚ ਤਪਦੀ ਪਈ ਆ ਤੇ ਇੱਕ ਗਮ ਸ਼ੀਟ ਵੀ ਮੇਰੀ ਸੀ, ਇਹਦੇ ਨਾਲ ਸਾਹ ਚੜ੍ਹਦਾ ਪਿਆ ਸੀ। ਜਾਣੀ ਕਿ ਐਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਰਾਊਂਡ ਲੱਗ ਗਿਆ ਵੀ ਮੈਂ ਆਈ ਸੈਟਿੰਗ ਕੀਤੀ ਸੀਗੀ ਵੀ ਆਈ ਸੈਟਿੰਗ ਮਤਲਬ ਹੋ ਗਈ ਫੁੱਟ ਵਰਕ ਦੇ ਨਾਲ। ਤੇ ਹੁਣ ਜਿਹੜੇ ਆ ਨਾ ਤਿੰਨ ਰਾਊਂਡ ਮੈਂ ਬੈਕ ਕਰੂੰਗਾ ਜਾਂ ਪੈਡ ਕਰੂੰਗਾ, ਜੋ ਵੀ ਕਰੂੰਗਾ ਮੈਂ ਵੀਡੀਓ ਦੇ ਵਿੱਚ ਛੋਟਾ ਜਿਹਾ ਕਲਿੱਪ ਉਹਦਾ ਦਿਖਾ ਦੂੰਗਾ। ਫਿਰ ਉਸ ਤੋਂ ਬਾਅਦ ਸ਼ੈਡੋ ਸ਼ੂਡੋ ਬਾਕਸਿੰਗ ਕਰੂੰਗਾ, ਫਿਰ ਕੂਲ ਡਾਊਨ ਕਰਕੇ ਆਪਾਂ ਬਸ ਇੰਨਾ ਕੀ workout ਕਰਾਂਗੇ, ਕਿਉਂਕਿ ਜਿਹੜੀ body ਆ ਨਾ ਯਾਰ, ਮੇਰੀ body ਬਹੁਤ ਹੀ ਜ਼ਿਆਦਾ ਮਤਲਬ ਜੇ ਕਹੀਏ ਟਾਇਟ ਪਈ ਆ, ਹੈ ਨਾ, ਰੈਸਟ ਮੰਗ ਰਹੀ ਆ body. ਬਸ ਕੱਲ੍ਹ ਸਵੇਰ ਦਾ workout ਰਹਿ ਗਿਆ, ਇੱਕ ਸੈਸ਼ਨ ਰਹਿ ਗਿਆ ਪ੍ਰੈਕਟਿਸ ਦਾ, ਇੱਕ ਜਾਂ ਦੋ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਰੈਸਟ ਕਰਾਂਗੇ ਪ੍ਰੋਪਰਲੀ। ਸੋ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ, ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰਾ ਡੇਲੀ ਦਾ ਲਾਈਫ ਸਟਾਈਲ ਵਲੋਗ ਆ ਜਿਹੜਾ ਵੀ ਕਿੱਦਾਂ ਲੱਗਦਾ ਜੀ। ਹਾਂਜੀ, ਅਸੀਂ ਸਾਡੇ ਪੈ ਜਿਹੜੇ ਬੈਗ ਸੀਗਾ, ਪੰਚਿੰਗ ਬੈਗ ਸਾਡੇ ਸੀ ਸਾਡੇ ਨਾ, ਤੁਸੀਂ ਦੇਖੇ ਨੇ ਵਲੋਗ ਦੇ ਵਿੱਚ, ਉਹ ਖਤਮ ਹੋ ਗਏ ਆ। ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ ਸੀਗੇ। ਅਸੀਂ ਸੋਚਿਆ ਸੀ ਵੀ ਗਰਮੀ ਜ਼ਿਆਦਾ, ਤਿੰਨ ਲਾਵਾਂਗੇ, ਤਿੰਨ ਮਿੰਟ ਬਹੁਤ ਹੁੰਦੇ ਨੇ ਪੰਚਿੰਗ ਬੈਗ ਦੇ। ਪੰਚ ਮਾਰੀ ਜਾਣੇ ਲਗਾਤਾਰ, ਪੰਚ ਸਲਿੱਪ ਕਰਨਾ, side slip, body movement, foot work ਵੀ ਨਾਲ ਕਰਨਾ, ਬੰਦੇ ਦੀ ਬੱਸ ਹੋ ਜਾਂਦੀ ਹੈ। ਇੱਕ ਨਾ ਗਰਮੀ ਬਹੁਤ ਹੀ ਜ਼ਿਆਦਾ ਯਾਰ ਪਈ ਜਾਂਦੀ, ਮੈਂ ਬਾਰ-ਬਾਰ ਤੁਹਾਨੂੰ ਇੱਕੋ ਗੱਲ ਕਹੀ ਨਾ ਵੀ ਗਰਮੀ ਯਾਰ ਵਾਕਈ ਬਹੁਤ ਜ਼ਿਆਦਾ ਵਾ। ਤੁਸੀਂ ਦੇਖ ਰਹੇ ਹੋ ਮੇਰੇ ਫੇਸ 'ਤੇ ਵੀ ਕਿੱਦਾਂ ਧੁੱਪ ਬਾਹਰੋਂ ਆ ਰਹੀ ਆ, ਪੈ ਰਹੀ ਆ। ਅਤੇ ਸਾਡੇ ਕੋਚ ਸਾਹਿਬ ਨੇ ਕਿਹਾ ਵੀ ਨਹੀਂ, ਤਿੰਨ ਨਹੀਂ ਲਾਉਣੇ ਹੈਗੇ, ਚਾਰ ਰਾਊਂਡ ਘੱਟੋ ਘੱਟ ਪੰਚਿੰਗ ਬੈਗ ਦੇ ਲਾਓ। ਸੋ ਉਹੀ ਚਾਰ ਰਾਊਂਡ ਸੀ ਜਿਹੜੇ ਆਪਾਂ ਸਪਾਰਿੰਗ ਦੇ ਲਾ ਲਏ, ਫਾਈਟ ਦੇ ਲਾ ਲਏ, ਅਤੇ ਹੁਣ ਆਪਾਂ ਲਏ ਆ ਚਾਰ ਰਾਊਂਡ ਆਪਾਂ ਪੰਚਿੰਗ ਬੈਗ ਹੋ ਗਏ। ਹੁਣ ਮੈਂ ਨਾ ਹਲਕੀ ਹਲਕੀ ਸ਼ੈਡੋ ਬਾਕਸਿੰਗ ਕਰੂੰਗਾ, ਦੋ ਜਾਂ ਤਿੰਨ ਰਾਊਂਡ ਲਾਊਂਗਾ, ਤਿੰਨ ਰਾਊਂਡ ਲਾਊਂਗਾ। ਉਸ ਤੋਂ ਬਾਅਦ ਮੈਂ ਹਲਕਾ ਹਲਕੀ exercise ਕਰਕੇ ਕੂਲ ਡਾਊਨ ਕਰਕੇ ਬਸ ਅੱਜ ਦੇ ਲਈ ਬਹੁਤ ਹੈ। ਇਹਨਾਂ ਕੋਈ ਜ਼ੋਰ ਬਹੁਤ ਜ਼ਿਆਦਾ ਲੱਗ ਗਿਆ, ਬਹੁਤ ਲੱਤਾਂ ਵੀ ਖੜੀਆਂ ਪਈਆਂ ਅਤੇ ਜਿਹੜੇ ਸ਼ੋਲਡਰ ਨੇ ਨਾ, ਸ਼ੋਲਡਰਾਂ ਦੀ ਵੀ ਬੱਸ ਹੋਈ ਪਈ ਆ ਜ਼ੋਰ ਲਾ ਕੇ, ਪੁਸ਼ਅਪ ਲਾ ਕੇ, ਸਟਰੈਂਥ training ਕਰਕੇ। ਅਤੇ ਹੁਣ body ਇਹ ਮੰਗਦੀ ਐ ਨਾ ਗਰਮੀ ਆ ਨਾ ਵੀ ਆਈਸ ਬਾਥ ਕੀਤਾ ਜਾਵੇ। ਸੋ ਮੈਂ ਦੇਖਦਾ ਕੱਲ੍ਹ ਸ਼ਨੀਵਾਰ ਆ ਅਤੇ ਜੇ ਟਾਈਮ ਨਾਲ ਕੋਈ ਕੰਮ ਨਾ ਹੋਇਆ ਘਰੇ ਤਾਂ ਫਿਰ ਮੈਂ ਕਪਿੰਗ ਕਰਵਾਉਣ ਜਾਊਂਗਾ। ਕਪਿੰਗ ਕਰਵਾ ਕੇ ਆਇਆ ਵੀ body ਯਾਰ ਵਧੀਆ ਲੇਅ ਦੇ ਵਿੱਚ ਆ ਜਾਊਗੀ। ਸੋ ਅਗਰ ਤੁਹਾਨੂੰ ਸਾਡਾ ਬਲੌਗ ਥੋੜ੍ਹਾ ਜਿਹਾ ਵਧੀਆ ਲੱਗਦਾ, ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਅਸੀਂ ਆ ਸਾਰੇ ਸਪੋਰਟਸਮੈਨ ਆ ਨਾ, ਮਿਹਨਤ ਸਾਡੀ ਕਿੱਦਾਂ ਦੀ ਲੱਗਦੀ ਆ, ਕਿਉਂਕਿ ਆ ਜਿਹੜੀ ਸਪੋਰਟਸ ਆ ਨਾ ਬਹੁਤ ਔਖੀ ਆ ਕਰਨੀ। ਜਣਾ ਖਣਾ ਕਹਿ ਤਾਂ ਦਿੰਦਾ ਵੀ ਇਹ ਸਪੋਰਟਸਮੈਨ ਆ, ਦੇ ਪੱਲੇ ਕੱਖ ਨਹੀਂ, ਪਰ ਸਪੋਰਟਸ ਕਰਨੀ ਨਾ ਬਹੁਤ ਔਖੀ ਆ, ਕਹਿਣਾ ਸੌਖਾ, ਸਪੋਰਟਸ ਕਰਨੀ ਬਹੁਤ ਹੀ ਜ਼ਿਆਦਾ ਔਖੀ ਆ। ਇੱਕ ਵਾਰੀ ਗਰਾਊਂਡ ਦੇ ਵਿੱਚ ਆ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਵੀ ਸਪੋਰਟਸ ਕੀ ਚੀਜ਼ ਹੁੰਦੀ ਆ। ਸੋ ਹੁਣ ਆਪਾਂ ਕਰਦੇ ਸ਼ੈਡੋ ਬਾਕਸਿੰਗ, ਉਸ ਤੋਂ ਬਾਅਦ ਗੱਲਾਂ ਕਰਾਂਗੇ ਜੀ ਆਪਾਂ।
ਹਾਂਜੀ, ਸੋ ਅੱਜ ਦੀ ਜਿਹੜੀ ਆਪਣੀ ਸ਼ਾਮ ਦੀ ਪ੍ਰੈਕਟਿਸ ਆ, ਉਹ ਆਪਣੀ ਆਫ ਹੋ ਚੁੱਕੀ ਆ ਤੇ ਸਾਰਾ workout ਕਰਨ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਆਪਾਂ ਟ੍ਰੈਡਮਿਲ ਦੇ ਉੱਤੇ ਆਪਾਂ ਵੀਹ ਇੱਕੀ ਮਿੰਟ ਆਪਾਂ ਵੋਕ ਕਰ ਲਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਕੂਲ ਡਾਊਨ ਕੀਤਾ। ਕੂਲ ਡਾਊਨ ਕਰਨ ਤੋਂ ਬਾਅਦ ਆਪਾਂ ਹੁਣ ਬਸ ਚੱਲੇ ਹਾਂ ਘਰ। ਤੇ ਜਿਹੜੀ ਅੱਜ ਦੀ ਸ਼ਾਮ ਦੀ ਪ੍ਰੈਕਟਿਸ ਸੀ, ਤੁਸੀਂ ਦੇਖ ਲਈ ਹੈ। ਪਹਿਲਾਂ ਵਾਰਮ ਅਪ ਕੀਤਾ ਚਾਰ ਰਾਊਂਡ, ਫਿਰ ਸਪਾਰਿੰਗ ਹੋਈ, ਉਸ ਤੋਂ ਬਾਅਦ ਫਿਰ ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ, ਫਿਰ ਆਪਾਂ ਪੰਚਿੰਗ ਬੈਗ ਕੀਤਾ, ਫਿਰ ਦੋ ਰਾਊਂਡ ਆਪਾਂ ਸ਼ੈਡੋ ਬਾਕਸਿੰਗ ਕੀਤੀ ਤੇ ਉਸ ਤੋਂ ਬਾਅਦ ਟ੍ਰੈਡਮਿਲ ਦੇ ਉੱਤੇ ਆਪਾਂ ਵੀਹ ਵੀਹ ਇੱਕੀ ਮਿੰਟ ਆਪਾਂ ਵੋਕ ਕੀਤੀ। ਸੋ ਅੱਜ ਦਾ ਜਿਹੜਾ workout ਸੀ ਆਪਣਾ ਇੱਥੇ ਹੀ ਸਮਾਪਤ ਹੁੰਦਾ ਜੀ। ਚੱਲਾਂਗੇ ਆਪਣੇ ਘਰ, ਘਰ ਜਾ ਕੇ ਤੇ ਰਾਤ ਦਾ ਡਿਨਰ ਕਰਾਂਗੇ, ਡਿਨਰ ਕਰਕੇ ਫਿਰ ਗੁੱਡ ਨਾਈਟ ਜੀ। ਸੋ ਵਲੋਗ ਦੇ ਨਾਲ ਬਣੇ ਰਹੋ ਤੇ ਅੱਜ ਦੱਸਾਂਗੇ ਤੁਹਾਨੂੰ ਰਾਤ ਨੂੰ diet ਆਪਾਂ ਕੀ ਲੈਣੀ ਹੈ ਜੀ। ਜੀ ਰਾਤ ਦੇ ਅੱਠ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ। ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਕੌਲੀ ਛੋਟੀ ਜੀ ਆਪਾਂ ਦਾਲ ਦੀ ਲਈ ਆ ਤੇ ਨਾਲ ਆਪਾਂ ਚਾਰ ਉਬਲੇ ਹੋਏ ਆਂਡੇ ਲਏ ਆ, ਸਿਰਫ ਵਾਈਟ ਪੋਰਸ਼ਨ, ਤੇ ਨਾਲ ਆਪਾਂ ਸਲਾਦ ਦੀ ਪਲੇਟ ਲਈ ਆ। ਸਲਾਦ ਦੇ ਵਿੱਚ ਆਪਾਂ ਖੀਰਾ ਤੇ ਗਾਜਰ ਲਿਆ ਤੇ ਨਾਲ ਆਪਾਂ ਦੋ ਨਿੰਬੂ ਤੇ ਇੱਕ ਹਰੀ ਮਿਰਚ ਲਈ ਹੈ ਜੀ। ਇਹ ਆਪਣਾ weight ਘਟਾਉਣ ਵਾਲੀ diet ਆ, ਡਿਨਰ ਆ ਰਾਤ ਦਾ ਇਹ। ਅਗਰ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਇਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਰ ਤੁਹਾਨੂੰ ਸਾਡਾ ਇਹ ਵਲੋਗ ਅੱਜ ਦਾ ਵਧੀਆ ਲੱਗਿਆ ਤਾਂ ਪਲੀਜ਼ ਇਸ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਸਵੇਰੇ ਨਵੇਂ ਵਲੋਗ ਦੇ ਨਾਲ।